ਸਾਡੀ ਛੋਟੀ ਵੱਡੀ ਗੁੜੀਆ ਨੇ ਫੋ ਮੇਰੀ ਸਕਰੀਨਸ਼ੋਟ ਲੈ ਕੇ ਫੋਟੋ ਪਾਈ, ਕਹਿੰਦੀ ਵੀ ਆਹ ਬੱਚਾ ਆਪਣਾ ਲੱਗਦਾ। ਅਤੇ ਉਸ ਟਾਈਮ ਜੀ ਮੈਂ ਉਸਦੇ ਭਰਜਾਈ ਨੂੰ ਫੋਨ ਲਾਇਆ ਵੀ ਬੱਚਾ ਆਪਣਾ ਹੈਗਾ, ਉਹਨੇ ਇਨਕਾਰ ਕਰਤਾ, ਕਹਿੰਦੀ ਨਹੀਂ ਨਹੀਂ, ਉਹ ਤਾਂ ਮੈਂ ਵੀ ਆਪਦੇ ਪੇਕੇ ਘਰ ਛੱਡ ਆਈ ਸੀਗੀ। ਜਦੋਂ ਲਾਸਟ ਕਾਲ ਹੁੰਦੀ ਸਾਡੀ, ਉਹ ਤੋਂ ਬਾਅਦ ਮੈਂ ਫਿਰ ਪੁੱਛਿਆ, ਮੈਂ ਕਿਹਾ ਜੈਸਮੀਨ ਦੱਸ ਦੇ ਬਈ, ਅਤੇ ਮੈਨੂੰ ਨਹੀਂ ਦੱਸਿਆ, ਉਹ ਕੁੜੀ ਨੂੰ ਦੱਸਤਾ, ਕਹਿੰਦੀ ਵੀ ਆਪਣਾ ਅਗਮਜੋਤ ਹੀ ਹੈ।
ਪੁੱਤ ਕਪੁੱਤ ਹੋ ਸਕਦੇ ਨੇ, ਪਰ ਕਦੇ ਵੀ ਮਾਂ ਆਪਣੇ ਬੱਚਿਆਂ ਦਾ ਮਾੜਾ ਨਹੀਂ ਕਰ ਸਕਦੀ। ਇਹ ਗੱਲ ਤਾਂ ਅਸੀਂ ਸਭ ਨੇ ਸੁਣੀ ਹੋਵੇਗੀ, ਪਰ ਇਸ ਦੇ ਉਲਟ ਇੱਕ ਮਾਂ ਨੇ ਅਜਿਹਾ ਕੀਤਾ ਹੈ ਜਿਸ ਨੂੰ ਸੁਣ ਕੇ ਤੁਹਾਡੇ ਵੀ ਲੂ ਕੰਡੇ ਖੜੇ ਹੋ ਜਾਣਗੇ। ਜੀ ਹਾਂ, ਆਪਣੇ ਦਸ ਸਾਲਾਂ ਮਾਸੂਮ ਬੱਚੇ ਨੂੰ ਇੱਕ ਮਾਂ ਨੇ ਹੀ ਮੌਤ ਦੇ ਘਾਟ ਉਤਾਰ ਦਿੱਤਾ। ਹਾਲਾਂਕਿ ਵਜ੍ਹਾ ਅਜੇ ਤੱਕ ਸਾਹਮਣੇ ਨਹੀਂ ਆਈ ਹੈ। ਦੱਸਣਯੋਗ ਹੈ ਕਿ ਬੀਤੇ ਦਿਨ ਮਾਨਸਾ ਦੇ ਬੱਸ ਅੱਡੇ ਤੋਂ ਇੱਕ ਗੁਰਸਿੱਖ ਬੱਚੇ ਦੀ ਲਾਸ਼ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਸ ਬਾਰੇ ਇਤਲਾਹ ਦਿੱਤੀ ਗਈ। ਸਿਵਲ ਹਸਪਤਾਲ ਦੇ ਵਿੱਚ ਇਸ ਬੱਚੇ ਦੀ ਮ੍ਰਿਤਕ ਦੇਹ ਨੂੰ ਲਿਜਾਇਆ ਗਿਆ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਵੀ ਕੀਤੀ ਗਈ ਤੇ ਮੁੱਢਲੀ ਜਾਣਕਾਰੀ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਵੱਡਾ ਖੁਲਾਸਾ ਕੀਤਾ ਗਿਆ ਹੈ। ਪੁਲਿਸ ਨੇ ਦੱਸਿਆ ਕਿ ਮਾਂ ਨੇ ਹੀ ਆਪਣੇ ਦਸ ਸਾਲਾਂ ਮਾਸੂਮ ਨੂੰ ਆਪਣੇ ਹੱਥੀਂ ਮੌਤ ਦੇ ਘਾਟ ਉਤਾਰ ਦਿੱਤਾ। ਹਾਲਾਂਕਿ ਮਾਂ ਦੇ ਵੱਲੋਂ ਇਸ ਵਾਰਦਾਤ ਨੂੰ ਕਿਉਂ ਅੰਜਾਮ ਦਿੱਤਾ ਗਿਆ, ਇਸ ਦੇ ਪਿੱਛੇ ਕੀ ਕਾਰਨ ਸੀ, ਪੁਲਿਸ ਦੇ ਵੱਲੋਂ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਪੁਲਿਸ ਇਸ ਬਾਰੇ ਜਾਣਕਾਰੀ ਜੁਟਾਉਣ 'ਚ ਲੱਗੀ ਹੈ, ਪਰ ਵੱਡੀ ਵਾਰਦਾਤ ਵਾਪਰੀ ਹੈ ਕਿਉਂਕਿ ਇੱਕ ਦਸ ਸਾਲਾਂ ਮਾਸੂਮ ਦੀ ਮੌਤ ਹੋ ਗਈ ਹੈ। ਖੁਦ ਉਸ ਦੀ ਮਾਂ ਦੇ ਵੱਲੋਂ ਆਪਣੇ ਪੁੱਤ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ।
ਕੱਲ੍ਹ ਸ਼ਾਮ ਦੀ ਗੱਲ ਹੈ ਜੀ, ਸਾਢੇ ਕੁ ਨੌ ਦੀ ਟਾਈਮ ਦੀ, ਮੈਂ ਬਾ ਉੱਥੇ ਰੇਲਵੇ ਸਟੇਸ਼ਨ 'ਤੇ ਬੈਠਾ ਸੀਗਾ। ਮੈਂ ਦੁਕਾਨ ਦਾ ਸਮਾਨ ਲੈਣ ਜਾਂਦਾ ਸੀ। ਮੈਨੂੰ ਉੱਥੇ ਸਾਡੀ ਛੋਟੀ ਵੱਡੀ ਗੁੜੀਆ ਨੇ ਫੋ ਮੇਰੀ ਸਕਰੀਨਸ਼ੋਟ ਲੈ ਕੇ ਫੋਟੋ ਪਾਈ, ਕਹਿੰਦੀ ਵੀ ਆਹ ਬੱਚਾ ਆਪਣਾ ਲੱਗਦਾ। ਅਤੇ ਉਸ ਟਾਈਮ ਜੀ ਮੈਂ ਉਸਦੇ ਭਰਜਾਈ ਨੂੰ ਫੋਨ ਲਾਇਆ ਵੀ ਬੱਚਾ ਆਪਣਾ ਹੈਗਾ, ਉਹਨੇ ਇਨਕਾਰ ਕਰਤਾ, ਕਹਿੰਦੀ ਨਹੀਂ ਨਹੀਂ, ਉਹ ਤਾਂ ਮੈਂ ਵੀ ਆਪਦੇ ਪੇਕੇ ਘਰ ਛੱਡ ਆਈ ਸੀਗੀ।
ਅੱਛਾ।
ਅਤੇ ਉਦੋਂ ਬਾਅਦ ਅਸੀਂ ਵਾਰੀ ਵਾਰੀ ਫੋਨ ਲਾਉਂਦੇ ਰਹੇ ਵੀ ਦੱਸ ਦੇ, ਦੱਸ ਦੇ, ਦੱਸ ਦੇ। ਹੁਣ ਜਦੋਂ ਵਾਪਸੀ ਉੱਧਰੋਂ ਮੈਂ ਮਾਲ ਲੈ ਕੇ ਆ ਰਿਹਾ ਸੀਗਾ ਅਤੇ ਉਸ ਟਾਈਮ ਜਟਾ ਇੱਥੇ ਆ ਗਿਆ ਸੀ, ਆਪਣੇ ਰਸਤੇ ਦੇ ਵਿੱਚ ਆ ਰਿਹਾ ਸੀਗਾ ਜਦੋਂ, ਅਤੇ ਰਸਤੇ ਵਿੱਚ ਮੈਨੂੰ ਫੇਰ ਫੋਨ ਕਰਿਆ ਕੁੜੀ ਨੇ ਵੀ ਕਹਿੰਦੀ ਬਈ ਆਪਣਾ ਬੱਚਾ ਹੈਗਾ।
ਜੀ। ਜੀ।
ਮੈਂ ਦੂਰੀ ਵਾਰ ਫੇਰ ਭਰਜਾਈ ਨੂੰ ਪੁੱਛਿਆ ਅਤੇ ਫਿਰ ਨਹੀਂ ਦੱਸਿਆ ਉਹਨੇ ਕੁਛ ਵੀ। ਜਦੋਂ ਲਾਸਟ ਕਾਲ ਹੁੰਦੀ ਸਾਡੀ, ਉਹ ਤੋਂ ਬਾਅਦ ਮੈਂ ਫਿਰ ਪੁੱਛਿਆ, ਮੈਂ ਕਿਹਾ ਜੈਸਮੀਨ ਦੱਸ ਦੇ ਬਈ, ਅਤੇ ਮੈਨੂੰ ਨਹੀਂ ਦੱਸਿਆ, ਉਹ ਕੁੜੀ ਨੂੰ ਦੱਸਤਾ, ਕਹਿੰਦੀ ਵੀ ਆਪਣਾ ਅਗਮਜੋਤ ਹੀ ਹੈ।
ਅੱਛਾ।
ਅਤੇ ਜਦੋਂ ਪੁੱਛਣ ਤੋਂ ਬਾਅਦ ਮੈਂ ਜਦੋਂ ਫਿਰ ਮੈਨੂੰ ਮੈਂ ਖੁਦ ਫੋਨ ਲਾਇਆ, ਮੈਂ ਕਿਹਾ ਜੈਸਮੀਨ ਤੂੰ ਦੱਸਿਆ ਕਿਉਂ ਨਹੀਂ ਮੈਨੂੰ, ਇੰਨਾ ਟਾਈਮ ਮੈਨੂੰ ਉੱਲੂ ਬਣਾਈ ਹੈਗੀ। ਅਤੇ ਕਹਿੰਦੀ ਬਈ ਆਪਣਾ ਅਗਮਜੋਤ ਹੀ ਹੈ। ਮੈਂ ਉਸ ਟਾਈਮ ਹੀ ਇੱਥੇ ਆਪਣੇ ਮਾਨਸਾ ਉਤਰ ਗਿਆ ਜੀ, ਮੈਂ ਗਾਹਾਂ ਤਲਵੰਡੀ ਵੀ ਨਹੀਂ, ਬਠਿੰਡੇ ਵੀ ਨਹੀਂ ਗਿਆ।
ਜੀ।
ਮੈਂ ਸਟੇਸ਼ਨ ਤੋਂ ਇੱਥੇ ਉਤਰ ਕੇ ਮੈਂ ਸਿੱਧਾ ਇੱਥੇ ਆਇਆ ਜੀ, ਫਿਰ ਮੈਨੂੰ ਪਤਾ ਲੱਗਿਆ ਜੀ।
ਤੁਹਾਨੂੰ ਸ਼ੱਕ ਕਿਵੇਂ ਹੋਇਆ ਕਿ ਜਿਹੜਾ ਇਹ ਕੰਮ ਤੁਹਾਡੀ ਮਤਲਬ ਭਰਜਾਈ ਨੇ ਕੀਤਾ ਗਾ?
ਸ਼ੱਕ ਉਹਦਾ ਆਪਣੇ ਇੱਕ ਉਹ ਮਿਲਿਆ ਜੀ, ਸ਼ੋਲ ਮਿਲਿਆ ਜੀ ਡੈੱਡ ਬੋਡੀ ਕੋਲੋਂ।
ਜੀ।
ਤੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗਾ ਇਸ ਬੱਚ
ਪਰਿਵਾਰ ਦੇ ਵਿੱਚ ਮੇਰੇ ਚਾਚਾ ਜੀ ਹੈ ਜੀ ਅਤੇ ਚਾਚੀ ਦੀ ਡੈਥ ਹੋਈ ਹੋਈ ਹੈ ਜੀ ਅਤੇ ਇਹ ਮੇਰਾ ਭਾਈ ਜੇਲ੍ਹ 'ਚ ਹੈਗਾ।
ਜੀ।
ਇਹ ਦੋਨੇ ਰਹਿੰਦੇ, ਤਿੰਨ ਤਿੰਨੇ ਰਹਿੰਦੇ ਸੀ, ਜਗਮਜੋਤ ਅਤੇ ਮੇਰੀ ਭਰਜਾਈ ਜੀ, ਮੇਰਾ ਚਾਚਾ ਜੀ ਘਰ ਦੇ ਵਿੱਚ।
ਤੇ ਕੀ ਕਾਰਨ ਕੀ ਲੱਗਦਾ ਵੀ ਇੱਕ ਬੱਚੇ ਨੂੰ ਇਦਾਂ ਮਾਰ ਦੇਣਾ?
ਇਹ ਤਾਂ ਜੀ ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ, ਮਾਂ ਪਿਓ ਦਾ, ਮਾਂ ਪੁੱਤ ਦਾ ਰਿਸ਼ਤਾ ਸੀਗਾ, ਇਹਨਾਂ ਵਿਸ਼ਵਾਸ ਟੁੱਟ ਗਿਆ ਜੀ ਹੁਣ ਪਰ।
ਤੇ ਹੁਣ ਤੁਹਾਡੇ ਭਰਜਾਈ ਕਿੱਥੇ ਨੇ?
ਜੀ ਨਾਲੇ ਛਾਣਬੀਣ ਚੱਲ ਰਹੀ ਹੈ ਜੀ।